ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਇਸ ਪੱਖੋਂ ਕੈਂਚੀਆਂ ਤੇ ਭਦੌੜ ਦੇ ਵਿਚਾਲੇ ਆ ਜੀ ਇਹ ਪਿੰਡ ਗਿੱਲ ਕੋਠੇ, ਸੜਕ ਦੇ ਉੱਪਰ ਆ, ਸਹਿਣੇ ਦੇ ਨੇੜ ਆ ਤੇ ਪੱਖੋਂ ਕੈਂਚੀਆਂ ਦੇ ਵੀ ਨੇੜ ਆ। ਬਾਈ ਕੋਲ ਦੋ ਗਾਵਾਂ, ਇੱਕ ਤਾਜ਼ੀ ਸੂਈ ਵੀ ਤੇ ਇੱਕ ਹੈਗੀ ਆ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਜੀਤ ਸਿੰਘ ਜੀ, ਪਿੰਡ ਗਿੱਲ ਕੋਠੇ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਹਾਂਜੀ ਬਾਈ, ਇਹ ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ ਆਪਣੀ ਜੀ।
ਇਹ ਪਲੂਣੀ ਸੂਈ ਆ ਜੀ, ਪਹਿਲਾ ਸੂਆ, ਕੱਲ ਸੂਈ ਆ ਜੀ।
ਠੀਕ ਹੈ ਜੀ। ਠੀਕ ਹੈ, ਜੇਰ ਜੂਰ ਪੈ ਗਈ ਬਾਈ?
ਜੇਰ ਜੂਰ ਓਕੇ ਆ ਜੀ, ਵੀਡੀਓ ਬਣੀ ਵੀ ਆਪਣੇ ਕੋਲ।
ਠੀਕ ਹੈ ਜੀ। ਬੋਲਾ ਕਿੰਨਾ ਕੁ ਜੀ ਹੁਣ?
ਬੋਲਾ ਚਾਰ ਕੁ ਲੀਟਰ ਕੱਢਿਆ ਆਪਾਂ ਸੁਬਾਹ ਜੀ।
ਚਾਰ ਕੁ ਲੀਟਰ ਕੱਢਿਆ।
ਹਾਂ, ਮਗਰ ਬੱਸੀ ਆ ਜੀ,
ਬੱਸੀ ਆ। ਲੋ ਭਰਾ ਚੈੱਕ ਕਰ ਸਕਦੇ ਹੋ।
ਜਰਸੀ ਦੀ ਬੱਸੀ ਆ ਜੀ।
ਤੇ ਹੋਰ ਕੰਨ ਕੁੰਨ ਬਹੁਤ ਛੋਟੇ ਆ, ਸੋਹਣੇ ਆ, ਤੇ ਦੇਖ ਸਕਦੇ ਹੋ ਭਰਾ। ਤੇ ਲਓ ਜੀ, ਪਹਿਲਾਂ ਤੁਹਾਨੂੰ ਦਿਖਾਉਂਦੇ ਆ ਲੇਵਾ। ਠੀਕ ਹੈ ਜੀ, ਤੇ ਝਾਤੀ ਮਾਰ ਲਓ। ਲਓ ਜੀ, ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਇਹਦਾ ਅੜਤਾਲੀ ਹਜ਼ਾਰ ਜੀ।
ਰੇਟ ਅੜਤਾਲੀ ਹਜ਼ਾਰ, ਮਾਣ ਤਾਣ ਹੋ ਜੂ ਬਈ ਯਾਰ, ਮਾੜਾ ਮੋਟਾ ਕਰ ਦੋਗੇ।
ਬਸ ਮਾੜਾ ਮੋਟਾ ਕਰ ਦਾਂਗੇ ਜੀ,
ਤੋਰ ਦੋ ਭਰਾ। ਲਓ ਜੀ, ਤਾਜ਼ੀ ਸੂਈ ਗਾਂ ਜੀ, ਬੱਸੀ। ਠੀਕ ਹੈ, ਪਹਿਲੀ ਸੂਈ ਸੂਈ ਆ ਬਾਈ ਕਹਿੰਦਾ, ਲੂਣ ਤੇ ਮਗਰ ਵੀ ਬੱਸੀ ਆ ਕਰਮਾਂ ਵਾਲੇ ਦੀ, ਤੇ ਜੇਰ ਜੂਰ ਪਈ ਵੀ ਆ, ਤੇ ਬੋਲਾ ਚਾਰ ਲੀਟਰ ਕੱਢਿਆ ਵਾ, ਤੇ ਤੋਰਾ ਤਾਰਾ ਕਰਮਾਂ ਵਾਲੇ ਦਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਫਾੜੀ ਵਾਲਾ ਲੇਵਾ। ਲਓ ਜੀ,
ਥੋੜਾ ਬੱਚੇ ਦਾ ਕਰਦੀ ਆ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਿਆ ਮੋੜ ਲਿਆ ਭਰਾ, ਮੋੜ ਲਿਆ। ਥਣ ਚਾਰੇ ਇੱਕੋ ਜਿਹਾ ਵਿੱਥ ਤੇ ਆ ਸਾਰੇ ਥਣ। ਲਓ ਜੀ, ਬਾਕੀ ਤੁਹਾਨੂੰ ਆਪਾਂ ਕੋਲੇ ਜਾ ਕੇ ਜ਼ੂਮ।
ਬਾਕੀ ਕੱਦ ਕਾਠ ਬਹੁਤ ਆ ਜੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ। ਲਓ ਜੀ, ਲਓ ਜੀ, ਆਪਾਂ ਦਿਖਾਉਣ ਦਾ ਫਰਜ਼ ਬਣਦਾ ਥਣ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਤਾ। ਕਈ ਵੀਰ ਕਹਿ ਦਿੰਦੇ ਆ ਵੀ ਥਣ ਚੰਗੀ ਤਰ੍ਹਾਂ ਦਿਖਾਓ, ਆਪਾਂ ਚੰਗੀ ਤਰ੍ਹਾਂ ਦਿਖਾਉਣੇ ਥਣ। ਐਂ ਵੀ ਵੀਡੀਓ ਤਾਂ ਜ਼ਰੂਰ ਲੰਮੀ ਪੈ ਹੋ ਜਾਂਦੀ ਆ। ਲਓ ਜੀ, ਚਾਰੇ ਥਣ ਇੱਕੋ ਜਿਹਾ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹਦੇ ਰਹਿੰਦੇ ਆ ਜੀ ਬਾਰਾਂ ਤੇਰਾਂ ਦਿਨ ਜੀ।
ਬਾਰਾਂ ਤੇਰਾਂ ਦਿਨ ਰਹਿੰਦੇ ਆ।
ਹਾਂਜੀ, ਦੂਜੇ ਸੂਏ ਜੀ।
ਕਿਵੇਂ ਸੂਈ ਹੈ ਬਾਈ ਇਹ? ਦੂਜੀ ਸੂਈ ਸੂਣਾ।
ਹਾਂਜੀ,
ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਇਹਦਾ ਫੋਨ ਤੇ ਕਰ ਦਾਂਗੇ ਜੀ।
ਠੀਕ ਹੈ, ਬਾਰਾਂ ਤੇਰਾਂ ਦਿਨ ਦੀ ਕੱਚੀ ਆ ਤੇ ਢਿੱਲਾ ਢੁੱਲਾ ਭਰਾ ਦੇਖ ਸਕਦੇ ਹੋ।
ਹਾਂਜੀ, ਬਹੁਤ ਪਈਆਂ ਜੀ।
ਠੀਕ ਹੈ ਜੀ। ਇੱਕ ਮਿੰਟ ਵੀਰੇ, ਮੈਨੂੰ ਮੇਰਾ ਥਣ ਦਿਖਾ ਦੇ।
ਲਓ ਦਿਖਾ ਦਿਓ, ਦਿਖਾ ਦਿਓ।
ਲਓ ਜੀ, ਬਾਅਦ ਚ ਖੋਲ੍ਹੋ, ਥਣ ਚੈੱਕ ਕਰ ਸਕਦੇ ਭਰਾ, ਸਾਰੇ ਥਣ ਵਿੱਥ ਤੇ ਆ। ਠੀਕ ਹੈ ਜੀ, ਹਲੇ ਕਰਮਾਂ ਵਾਲੀ ਲਾਉਣ ਲੱਗ ਗਈ।
ਹਾਂਜੀ ਹਾਂਜੀ,
ਫੇਸ ਚੈੱਕ ਕਰ ਸਕਦੇ ਹੋ। ਰੇਟ ਬਾਈ ਜੀ ਕਹਿੰਦੇ ਫੋਨ ਤੇ, ਹਲੇ ਕੱਚੀ ਆ, ਇਸ ਕਰਕੇ ਰੇਟ ਬਾਈ ਦੱਸ ਦੇ। ਤੋਰ ਦੋ ਭਰਾ ਹੁਣ। ਲਓ ਜੀ, ਥਣ ਤੁਹਾਨੂੰ ਆਪਾਂ ਚੈੱਕ ਕਰਵਾਤਾ।
ਬਾਈ ਚਾਂਸ ਜਿਹੜਾ ਕੋਈ ਨੁਕਸ ਹੁੰਦਾ ਭਰਾ ਕਮੈਂਟ 'ਚ ਜ਼ਰੂਰ ਦੱਸਦਿਆ ਕਰੋ ਕਿ ਨਹੀਂ, ਪਤਾ ਲੱਗ ਜਾਂਦਾ। ਇਸ ਕਰਕੇ ਬਾਈ ਨੇ ਕਈਆਂ ਨੇ ਕਮੈਂਟ ਕੀਤਾ ਸੀ ਵੀ ਥਣ ਚੰਗੀ ਤਰ੍ਹਾਂ ਵਿਖਾਓ, ਫੇਸ ਚੰਗੀ ਤਰ੍ਹਾਂ ਵਿਖਾਓ, ਚੈੱਕ ਕਰ ਸਕਦੇ ਹੋ। ਪਰ ਵੀਡੀਓ ਜ਼ਰੂਰ ਲੰਮੀ ਹੋ ਸਕਦੀ ਆ, ਪਰ ਇਹ ਨਹੀਂ ਵੀ ਆਪਾਂ ਜਾਣ ਕੇ ਬਣਾਉਣੇ ਆ, ਕਿਉਂਕਿ ਤੁਹਾਨੂੰ ਦਿਖਾਉਣ ਦੇ ਮਾਰੇ ਨਹੀਂ। ਇਸ ਕਰਕੇ ਆਪਾਂ ਵੀਡੀਓ ਚੰਗੀ ਤਰ੍ਹਾਂ ਬਣਾਉਣੀ ਆ। ਬਾਈ ਕਹਿੰਦਾ ਟਾਈਮ ਲੱਗ ਜਾਂਦਾ ਕਿ ਆਨਲਾਈਨ ਖਰੀਦਣੀ ਹੁੰਦੀ ਕਿਸੇ ਨੇ। ਕਰਮਾਂ ਵਾਲੀ ਦਾ ਤੋਰਾ ਤਾਰਾ ਤੇ ਚੰਗੀ ਪਲੀ ਪਲੋਸੀ ਆ ਤੇ ਲੱਟ ਲਾ ਬਹੁਤ।
ਪੂਰੀ ਰਾਜੀ ਆ ਜੀ।
ਹਾਂਜੀ ਹਾਂਜੀ, ਲਓ ਜੀ ਫੇਸ ਚੈੱਕ ਕਰ ਸਕਦੇ ਹੋ, ਕੱਦ ਬੈੱਡ। ਲਓ ਜੀ, ਲਓ ਜੀ ਚੈੱਕ ਕਰ ਸਕਦੇ ਭਰਾ। ਲਓ ਜੀ, ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਲਓ ਜੀ ਫੇਰ ਦਿਖਾਣੇ ਦੁਬਾਰਾ ਤੋਂ ਲੇਵਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.